ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ mika sunam aala ਤੇ ਖੜੇ ਸੀ ਜੀ ਸੁਨਾਮ। ਲੋਕੇਸ਼ਨ ਕੀ ਹੈ ਤਾਂ ਉਹ ਵੀ ਦੱਸਦੇ ਆਂ। ਤਾਂ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਹਰ ਇੱਕ ਬੰਦੇ ਦੇ ਫਾਇਦੇ ਲਈ ਹੈ ਬਈ ਇਹ। ਪੱਕਾ ਸ਼ੇਅਰ ਜ਼ਰੂਰ ਕਰਿਓ। ਫਾਇਦਾ ਕਿੰਨਾ ਹੋਵੇਗਾ ਇਹ ਤੁਹਾਨੂੰ ਮੈਂ ਦਿਖਾਉਣਾ। ਆ ਜਾਓ ਫਿਰ। ਤੇ ਲਓ ਜੀ ਦੋਸਤੋ, ਖੜੇ ਆ ਆਪਾਂ ਸਿਟੀ ਰੋਡ ਤੇ। ਸਿਟੀ ਰੋਡ ਤੇ ਖੜੇ ਆ ਜੀ ਐਡਨ ਕ੍ਰੀਏਸ਼ਨਸ ਤੇ ਇੱਥੇ ਸੇਲ ਹੈ ਜੀ, ਅਸਲੀ ਸਟਾਕ ਕਲੀਅਰੈਂਸ, ਇੱਕ ਅਸਲੀ ਸੇਲ ਹੈ ਜੀ ਇਹ। ਅਸਲੀ ਕਿਵੇਂ ਆ, ਆ ਜਾਓ ਫਿਰ ਮਿਲਾਉਣੇ ਆ ਤੁਹਾਨੂੰ। ਤੇ ਲਓ ਜੀ, ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੈ?
ਕੀ ਹਾਲ ਹੈ? ਸਤਿ ਸ੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੀ, ਤੁਸੀਂ ਸੁਣਾਓ ਕੀ ਹਾਲ ਚਾਲ ਨੇ?
ਚੜ੍ਹਦੀ ਕਲਾ।
ਬਹੁਤ ਵਧੀਆ ਜੀ।
ਕਹਿੰਦੇ 50% ਤੇ ਲਾ ਰੱਖੀ ਹੈ ਸੇਲ ਸੂਲ ਉਰੇ।
ਹੋਰ ਮੀਕੇ ਜੀ? ਹਾਂਜੀ ਹਾਂਜੀ
ਤੇ ਆ ਜਾਓ ਫਿਰ, ਦਿਖਾਓ ਫਿਰ ਕੀ ਕੁਛ ਹੈ।
ਵੀਰੇ, ਆਪਾਂ ਸਟਾਕ ਕਲੀਅਰ ਕਰ ਰਹੇ ਹਾਂ ਸਾਰਾ, ਜਿੰਨਾ ਵੀ ਹੈਗਾ ਮਾਲ, ਪੰਜਾਬੀ ਸੂਟ ਨੇ ਜਾਂ ਡਰੈਸਾਂ ਨੇ, ਮਤਲਬ ਪੂਰਾ ਫਾਇਦਾ ਹੋਊਗਾ ਇਹਨਾਂ ਦੇ ਵਿੱਚ ਤੁਹਾਡਾ।
ਅੱਛਾ, ਇਹ ਮਤਲਬ ਵੀ ਇਹ ਦੋਸਤੋ ਪੂਰੀ ਤਰ੍ਹਾਂ ਸਟਾਕ ਕਲੀਅਰੈਂਸ ਸੇਲ ਹੈ, ਕਿਉਂਕਿ ਇਹ ਦੁਕਾਨ ਹਾਂ ਸ਼ੋਰੂਮ ਬੰਦ ਕਰ ਰਹੇ ਨੇ ਜੀ, ਹਨਾ।
ਸ਼ੋਰੂਮ ਬੰਦ ਕਰ ਰਹੇ ਹਾਂ ਵੀਰੇ ਆਪਾਂ। ਹਾਂਜੀ, ਕਿਸੇ ਨੇ ਕੋਈ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਹੋਵੇ ਜਾਂ ਡਰੈਸਾਂ ਲੈਣੀਆਂ ਹੋਣ, ਸੂਟ ਪੰਜਾਬੀ, ਜਿਹੀ ਮਰਜ਼ੀ ਚੀਜ਼ ਲਓ, ਮਤਲਬ ਪੂਰਾ ਫਾਇਦਾ ਹੋਊਗਾ ਵੀਰੇ ਤੁਹਾਡਾ।
ਤਾਂ ਤੇ ਆ ਜਾਓ ਜੀ ਫਿਰ ਇਹਨਾਂ ਨੇ, ਕਿਉਂਕਿ ਜਦੋਂ ਹਨਾ ਸ਼ੋਰੂਮ ਬੰਦ ਹੀ ਕਰਨਾ ਤਾਂ ਇਹ ਬਿਲਕੁਲ ਹੀ ਡਿੱਗੇ ਰੇਟ ਤੇ।
ਵੀਰੇ ਜੇ ਯਕੀਨ ਨਹੀਂ ਆਉਂਦਾ, ਇੱਕ ਵਾਰੀ ਮਾੜਾ ਜਿਹਾ ਨਿਗਾਹ ਮਰਵਾਈਓ ਖਾਨਿਆਂ ਦੇ ਵਿੱਚ ਵੀ ਸਾਰਾ ਆਪਾਂ ਮਾਲ ਕਲੀਅਰ ਕਰ ਰਹੇ ਹਾਂਗੇ।
ਹਾਂਜੀ ਹਾਂ, ਇਹ ਬਹੁਤ ਮਾਲ ਕਲੀਅਰ ਹੋ ਗਿਆ। ਲੈ ਵੀ ਦਿਖਾਓ ਸੂਟ ਕਿਹੜੇ ਕਿਹੜੇ ਕਿਵੇਂ ਨੇ।
ਹਾਂਜੀ, ਜਿਵੇਂ ਪਹਿਲਾਂ ਤਾਂ ਆਪਾਂ ਪੰਜਾਬੀ ਸੂਟ ਤੋਂ ਸਟਾਰਟਿੰਗ ਕਰ ਦਿੰਦੇ ਹਾਂ ਨਾ ਵੀਰੇ।
ਠੀਕ ਹੈ,
ਜਿਵੇਂ ਇਹ ਦੇਖੋ ਵੀਰੇ।
ਇਹ ਪੰਜਾਬੀ ਸੂਟ ਹੈ ਵੀਰੇ।
ਹਾਂਜੀ ਹਾਂਜੀ, ਪਿਓਰ ਸਿਲਕ ਦਾ ਸੂਟ ਹੈਗਾ ਜੀ, ਨਾਲ ਸਿਲਕ ਦੀ ਉਹ ਬਾਟਮ ਆਊਗੀ ਇਹਦੇ ਨਾਲ, ਪੂਰਾ ਹੈਵੀ ਦੁਪੱਟਾ ਹੈਗਾ, ਜਿਵੇਂ ਅੱਜ ਕੱਲ੍ਹ ਚੱਲ ਰਹੇ ਨੇ ਬਨਾਰਸੀ ਟ੍ਰੈਂਡ ਦੇ ਵਿੱਚ।
ਤੇ ਠੀਕ ਹੈ, ਤੇ ਹੈ ਕਿੰਨੇ ਦਾ ਵੀ ਤੇ ਕਿੰਨੇ ਦਾ ਦੇ ਰਹੇ ਹੋ?
ਵੀਰੇ ਹੈਗੇ ਦੀ ਪਹਿਲਾਂ ਇਹ 9000 ਦੀ ਰੇਂਜ 'ਚ, ਹੁਣ ਸਾਰਾ 4500 ਰੁਪਏ ਦੀ ਰੇਂਜ 'ਚ ਹੈ।
ਅੱਛਾ, ਅੱਧ ਰੇਟ ਤੇ ਦੇ ਰਹੇ ਹੋ 50% ਤੇ।
ਹਾਂਜੀ ਹਾਂਜੀ ਹਾਂਜੀ, ਜਿਵੇਂ ਆਹ ਪਿਓਰ ਕਰੇਪ ਦਾ ਸੂਟ ਹੈ ਵੀਰੇ,
ਅੱਛਾ ਜੀ,
ਸਾਰਾ ਹੈਂਡ ਵਰਕ ਹੈਗਾ, ਜਿਵੇਂ 5000 ਰੁਪਏ MRP ਹੈ ਜੀ ਇਹਦੀ।
ਠੀਕ ਹੈ ਜੀ।
ਠੀਕ ਹੈ ਜੀ, ਇਹ ਬਾਹਾਂ 'ਤੇ ਵਰਕ ਆ ਗਿਆ ਵੀਰੇ, ਆਹ ਘੇਰਾ ਆ ਗਿਆ ਸਾਰਾ, ਇਹ ਸਾਰਾ ਬੈਕ ਵਰਕ, ਨਾਲ ਪਿਓਰ ਦਾ ਦੁਪੱਟਾ ਆਊਗਾ, ਪਿਓਰ ਚਨੂਨ ਦਾ। ਇਹ ਦੇਖੋ, ਇਹ ਸਾਰਾ ਹੁਣ ਵੀਰੇ 2500 ਰੁਪਏ ਦੀ ਰੇਂਜ।
ਇਹ ਕਿੰਨੇ ਦਾ ਵੀਰੇ ਸੂਟ? 2500 ਦਾ। ਊਂ ਕਿੰਨੇ ਦਾ ਸੀ ਇਹ?
ਪਹਿਲਾਂ ਵੀਰੇ 5000, 5500 ਐਂ ਵੇਚੇ ਹੋਣੇ ਸੀ, ਹੁਣ ਮਤਲਬ ਅੱਧ ਰੇਟ ਹੈ, ਹਾਫ।
ਠੀਕ ਹੈ, 2500
ਆਹ ਦੇਖੋ,
ਤਾਂ ਬਈ ਲਓ ਜੀ, ਹਨਾ ਵਿਆਹ ਸ਼ਾਦੀਆਂ ਅੱਗੇ ਸ਼ੁਰੂ ਹੋ ਰਹੀਆਂ ਨੇ।
ਜਿਵੇਂ ਹੁਣ ਇਹ ਪਾੜਾ ਦੇ ਨੇ
ਆਹ ਦੇਖ ਸਕਦੇ ਹੋ ਤੁਸੀਂ,
25-2500, 3-3000 ਰੁਪਏ ਦੇ ਸੂਟ ਨੇ ਵੀਰੇ।
ਆਹ ਸੂਟ ਤੁਸੀਂ ਦੇਖ ਸਕਦੇ ਹੋ ਹਨਾ, ਕਿੰਨੀ ਲਗਜ਼ਰੀ ਲੁੱਕ ਦੇ ਰਹੇ ਨੇ। ਲਓ ਜੀ,
ਆਹ ਦੇਖੋ, ਇਹੀ ਸਾਰਾ ਹੁਣ 1500 ਰੁਪਏ ਦੀ ਰੇਂਜ 'ਚ ਹੈ ਵੀਰੇ।
1500 ਦਾ ਸਿਰਫ।
ਹਾਂਜੀ, ਨਾਲ ਪਿਓਰ ਦਾ ਸੂਟ, ਪਿਓਰ ਚਨੂਨ ਦਾ ਦੁਪੱਟਾ ਵੀਰੇ, ਪਲੇਨ ਸੂਟ ਵੀ ਨਹੀਂ ਆਉਂਦਾ ਇਸ ਰੇਂਜ 'ਚ। ਆਮ ਸੂਟ ਆਪਾਂ ਦੇਖਦੇ ਹਾਂਗੇ, ਕਾਟਨ ਦੇ ਸੂਟ ਆਉਂਦੇ ਨੇ ਇਸ ਰੇਂਜ 'ਚ। ਦੇਖੋ, ਪਿਓਰ ਚਨੂਨ ਦਾ ਦੁਪੱਟਾ, ਪਿਓਰ ਸਿਲਕ ਦਾ ਸੂਟ ਹੈ, ਪਿਓਰ ਹੈਵੀ ਦੁਪੱਟਾ ਚਨੂਨ ਦਾ। ਵਰਕ ਦੇਖੋ ਕਿੰਨਾ ਪਿਆਰਾ, ਸਾਰਾ ਐਂਟੀਕ ਵਰਕ ਹੋਇਆ ਹੋਇਆ, ਪੂਰਾ ਐਲੀਗੈਂਟ ਪੀਸ ਹੈ ਜੀ ਇਹ ਵੀ। ਇਹ ਵੀ 2000 ਰੁਪਏ ਦੀ ਰੇਂਜ 'ਚ ਜੀ।
ਜੇ ਕਿਸੇ ਨੇ ਵੀਰੇ ਇਹ ਇਕੱਠੇ ਹੀ ਮਾਰਨਾ ਹੋਵੇ ਸੌਦਾ ਹਨਾ, ਉਹ ਵੀ ਤੁਹਾਡੇ ਨਾਲ।
ਹਾਂਜੀ ਹਾਂਜੀ, ਇਕੱਠਾ ਵੀ ਹੈਗਾ, ਉਹ ਸਾਡੇ ਨਾਲ ਨੰਬਰ ਦਿੱਤਾ ਹੋਇਆ, ਕੰਟੈਕਟ ਕਰ ਲਿਓ।
ਹਾਂ ਬਾਈ, ਜਿਹਨੇ ਇਹ ਹਾਂ, ਨੀਚੇ ਨੰਬਰ ਚੱਲ ਰਿਹਾ, ਜੇ ਪੂਰੇ ਦੇ ਪੂਰੇ ਕੱਪੜਿਆਂ ਦਾ ਜਿਵੇਂ ਕੋਈ ਹਨਾ ਹੁੰਦਾ ਕੋਈ ਸਟਾਕ ਖਰੀਦਣ ਦਾ ਚਾਹਵਾਨ ਤਾਂ ਉਹ ਖਰੀਦ ਸਕਦਾ।
ਜਿਵੇਂ ਹੁਣ ਇਹ
ਆਹ ਦੇਖੋ ਵੀਰੇ ਕਿੰਨਾ ਪਿਆਰਾ ਸੂਟ ਆ ਯਾਰ ਹਨਾ।
ਲਖਨਵੀ ਵਰਕ ਹੈ ਵੀਰੇ, ਬਹੁਤ ਸੋਹਣਾ ਪੀਸ ਹੈ, ਸਾਰਾ 3500 ਰੁਪਏ ਦੀ ਰੇਂਜ 'ਚ।
ਅੱਛਾ, 3500 ਤੇ ਊਂ ਇਹ 7000 ਦਾ ਸੀਗਾ।
ਹਾਂਜੀ ਹਾਂਜੀ, ਇਹ 7000 ਰੁਪਏ ਦੀ ਰੇਂਜ 'ਚ।
ਠੀਕ ਹੈ।
ਇਸ ਤੋਂ ਇਲਾਵਾ ਡਰੈਸਾਂ ਵੀ ਹੈਗੀਆਂ ਨੇ ਵੀਰੇ ਆਪਣੇ ਲਈ।
ਡਰੈਸਾਂ ਹੈ।
ਹਾਂਜੀ, ਡਰੈਸਾਂ
ਲਓ ਜੀ, ਤੁਹਾਨੂੰ ਡਰੈਸਾਂ ਦਿਖਾਉਣੇ ਆ ਫਿਰ।
ਜਿਵੇਂ ਅੱਜ ਕੱਲ੍ਹ ਇਹ ਚੀਜ਼ਾਂ ਆ ਰਹੀਆਂ ਨੇ ਸ਼ਾਰਟ ਕੁੜਤੀ ਨਾਲ, ਕੁੜੀਆਂ ਬਹੁਤ ਮੰਗਦੀਆਂ ਨੇ। ਜਿਵੇਂ ਹੁਣ ਗਦਰ 2 ਦੇ ਵਿੱਚ ਪਾਇਆ ਹੋਇਆ ਸੀ ਇਹ ਚੀਜ਼, ਉਹ ਚੀਜ਼ ਆ ਗਈ ਇਹ ਸ਼ਾਰਟ ਕੁੜਤੀ ਨਾਲ।
ਓਕੇ, ਇਹ ਕਿੰਨੇ ਦਾ ਵੀਰੇ?
ਇਹ ਵੀਰੇ 5750 ਟੈਕ ਹੈ, ਬਾਕੀ ਲੈਸ MRP ਹੈਗੀ, ਬਾਕੀ ਇਹਦੇ ਵਿੱਚ 50% ਲੈਸ ਹੋਊਗਾ।
5750 ਦਾ। ਅੱਛਾ, ਉਹ ਤੋਂ ਵੀ ਅੱਧ ਜਾਊਗਾ, ਸਮਝ ਲਓ 3000 ਦਾ, 2700-2800 ਦਾ।
ਹਾਂਜੀ ਹਾਂਜੀ, ਤਕਰੀਬਨ ਐ ਲਾ ਲਓ ਵੀ 2700-2800 ਦੇ ਵਿੱਚ ਵਿੱਚ। ਹਾਂਜੀ,
ਲਓ ਜੀ ਦੋਸਤੋ ਹਨਾ, ਸ਼ੇਅਰ ਜ਼ਰੂਰ ਕਰਿਓ ਜਾਈਓ ਵੀਡੀਓ, ਕਿਉਂਕਿ ਆਹ ਦੇਖੋ ਆਹ ਕਿੰਨੀ ਘੈਂਟ ਡਰੈਸ ਆ ਵੀ।
ਜਿਵੇਂ ਅੱਜ ਕੱਲ੍ਹ ਕੁੜੀਆਂ ਮੰਗਦੀਆਂ ਨੇ ਗਰਲ ਲੁੱਕ ਦੇ ਵਿੱਚ ਕ੍ਰੌਪ ਟੌਪ ਨਾਲ, ਨੀਚੇ ਪਲਾਜ਼ੋ ਆਊਗਾ ਜੀ ਇਹਦੇ, ਠੀਕ ਹੈ ਵੀਰੇ, ਤੇ ਉੱਪਰ ਕ੍ਰੌਪ, ਬੈਕ ਫਰੰਟ ਦੋਨਾਂ ਪਾਸੇ ਵਰਕ, ਠੀਕ ਹੈ ਜੀ।
ਓਕੇ,
ਸਾਰੀ ਐਂ ਲਾ ਲਓ ਵੀ ਵੀਰੇ 1500 ਰੁਪਏ ਦੀ ਰੇਂਜ 'ਚ ਹੈਗੀ।
ਬਸ 1500 ਦਾ।
ਹਾਂਜੀ ਵੀਰੇ, 1500 ਰੁਪਏ ਤਾਂ ਐਂ ਲਾ ਲਓ ਵੀ ਸਟਿਚਿੰਗ ਲੱਗਦੀ ਹੈ ਇਹ ਚੀਜ਼ਾਂ ਦੀ।
1500 ਦਾ ਵੀ ਪੈਂਟ ਵੀ ਨਹੀਂ ਆਉਂਦੀ। ਹਾਂ, ਊਂ ਜੇ ਵਧੀਆ ਪੈਂਟ ਪੁੰਟ ਵੀ ਨਹੀਂ ਆਉਂਦੀ ਹੈਗੀ 1500 'ਚ ਤਾਂ ਹਨਾ, ਜਿਵੇਂ ਗਰਲਿਸ਼ ਤਾਂ ਤੁਸੀਂ ਦੇਖ ਸਕਦੇ ਹੋ।
ਹਾਂਜੀ, ਆਹ ਦੇਖੋ, ਇਹਦੇ ਵਿੱਚ ਆਰਟੀਕਲ ਬਹੁਤ ਨੇ ਵੀਰੇ।
ਆਹ ਦੇਖੋ ਤੇ ਲਓ ਜੀ, ਸਿਰਾ ਹੀ ਹੋਇਆ ਪਿਆ। ਆਹ ਦੇਖੋ ਯਾਰ, ਤੁਹਾਨੂੰ ਜ਼ੂਮ ਹੀ ਕਰਕੇ ਦਿਖਾ ਦਈਏ।
ਆਹ ਦੇਖੋ, ਇਹ ਵੀ ਸਾਰੀ ਐਂ ਲਾ ਲਓ ਵੀ 2000 ਰੁਪਏ ਦੀ ਰੇਂਜ 'ਚ ਪੈਣੀ ਹੈ ਜੀ।
ਲਓ ਜੀ, ਤੇ ਤੁਸੀਂ ਦੇਖ ਸਕਦੇ ਹੋ ਹਨਾ, ਪਹਿਲਾਂ ਵੀ ਇਹ ਵੀ ਦੱਸ ਰਿਹਾ ਵੀ ਜੇ ਕਿਸੇ ਨੇ ਇਕੱਠਾ ਸਟਾਕ ਲੈਣਾ ਉਹ ਵੀ ਆ ਸਕਦਾ, ਤੇ ਵਿਆਹ ਸ਼ਾਦੀਆਂ ਲਈ।
ਜਿਵੇਂ ਅੱਜ ਕੱਲ੍ਹ ਇਹ ਪਲਾਜ਼ੋ ਸੂਟ ਚੱਲ ਰਹੇ ਨੇ, ਇਹਦੇ ਵਿੱਚ ਕਲਰ ਕੰਬੋ ਬਹੁਤ ਸੋਹਣੇ ਆਏ ਨੇ, ਬੈਕ ਫਰੰਟ ਦੋਨਾਂ ਪਾਸੇ ਵਰਕ ਹੈ।
ਓਕੇ, ਠੀਕ ਹੈ,
ਵੀਰੇ ਆਪਣੇ ਲਈ ਕੋਈ ਇਹ ਨਹੀਂ ਹੈਗਾ ਵੀ ਧੋਖੇ ਵਾਲਾ ਕੰਮ ਹੈਗਾ, ਆਪਾਂ ਸਟਾਕ ਕਲੀਅਰ ਹੀ ਕਰ ਰਹੇ ਹੈਗੇ, ਬੰਦ ਕਰ ਰਹੇ ਹਾਂ ਸ਼ੋਰੂਮ, ਕੋਈ ਇਹ ਨਹੀਂ ਹੈਗਾ।
ਠੀਕ ਹੈ।
ਕਈ ਦੁਕਾਨਦਾਰ ਹੁੰਦੇ ਨੇ ਵੀ ਮਾਲ ਵੇਚਣ ਦੇ ਮਾਰੇ ਉਹ ਕਰ ਦਿੰਦੇ ਨੇ।
ਹਾਂ ਹਾਂ, ਉਹੀ ਗੱਲ ਹੈਗੀ ਆ ਨਾ ਵੀ ਬਈ ਮਾਲ ਵੇਚਣ ਦੇ ਬਾਰੇ ਕਹਿ ਦਿੰਦੇ ਵੀ ਚਲੋ ਵੀ ਆਪਾਂ ਇਹ ਤਾਂ ਸਟਾਕ ਕਲੀਅਰੈਂਸ ਸੇਲ ਹੈ, ਪਰ ਉਹ ਗੱਲ ਨਹੀਂ ਬਈ।
ਹਾਂਜੀ ਹਾਂਜੀ, ਇਹ ਤਿੰਨ ਕਲਰ ਨੇ ਵੀਰੇ। ਆਹ ਦੇਖੋ,
ਠੀਕ ਹੈ।
ਇਹ ਚੀਜ਼ਾਂ ਬਹੁਤ ਚੱਲ ਰਹੀਆਂ ਨੇ ਵੀਰੇ, ਸਾਰੇ ਬੰਬੇ ਦੇ ਆਰਟੀਕਲ ਨੇ। ਇਹਦੇ
ਅੱਛਾ ਜੀ, ਟੌਪ ਦੇ ਸੂਟ ਨੇ।
ਪਿਓਰ ਮੂੰਗਾ ਸਿਲਕ ਦੇ ਵਿੱਚ ਹੈ ਜੀ, ਕਾਟਨ ਦੀ ਲਾਈਨਿੰਗ ਲੱਗੀ ਹੋਈ ਹੈ ਨੀਚੇ।
ਓਕੇ,
ਸਾਰੇ ਇਹ ਆਪਾਂ ਆਪਣੇ ਤਿਆਰ ਕਰਵਾਉਂਦੇ ਤੇ ਬੁਟੀਕ ਪੀਸ, ਉਹ ਚੀਜ਼ ਆ ਗਈ ਵੀਰੇ।
ਠੀਕ ਹੈ।
ਇਹ 'ਚ ਵੀ ਡਿਜ਼ਾਈਨ ਬਹੁਤ ਨੇ।
ਚਲੋ ਵੈਰਾਈਟੀ ਪੂਰੀ ਹੈਗੀ ਹੈ
ਫੁੱਲ ਸੋਹਣੀ ਸੋਹਣੀ ਵੈਰਾਈਟੀ ਹੈ, ਟੌਪ ਟੌਪ ਦੇ ਸੂਟ ਨੇ ਜੀ।
ਇਹ 'ਚ ਤਾਂ। ਹੁਣ ਤੁਹਾਡਾ ਫਾਇਦਾ ਵੀਰੇ, ਜਿੰਨਾ ਫਾਇਦਾ ਚੱਕਿਆ ਜਾਂਦਾ ਚੱਕ ਲਓ। ਹਾਂਜੀ
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਿਸੇ ਦਾ ਅੱਗੇ ਹਨਾ ਭੈਣ ਦਾ ਵਿਆਹ ਹੁੰਦਾ ਤਾਂ ਉਹ ਵੀ ਇੱਥੋਂ ਕੱਪੜਾ ਵਧੀਆ ਸਸਤੇ ਰੇਟ 'ਚ ਅੱਧੋ ਅੱਧ ਖਰੀਦ ਕੇ ਲਿਜਾ ਸਕਦਾ।
ਹਾਂਜੀ, ਹਾਂਜੀ,
ਤੁਸੀਂ ਆਪ ਹੀ ਦੇਖ ਸਕਦੇ ਹੋ ਯਾਰ ਕਿੰਨਾ ਪਿਆਰੀ ਲੱਗ ਰਹੀ ਹੈ ਚੀਜ਼।
ਸਾਰਾ ਹੈਂਡ ਵਰਕ ਹੈ ਵੀਰੇ, ਕੋਈ ਵੀ ਇਹਦੇ ਵਿੱਚ ਇਹ ਚੇਪਿਆ ਨਹੀਂ ਹੋਇਆ ਵਰਕ।
ਅੱਛਾ, ਠੀਕ ਹੈ,
ਹਾਂਜੀ, ਨਹੀਂ ਇੱਕ ਉਹ ਹੁੰਦਾ ਚੇਪਿਆ ਹੋਇਆ ਵਰਕ ਹੁੰਦਾ, ਉਹ ਨਹੀਂ ਹੈ। ਇੱਕ ਇਹ ਚੀਜ਼ ਆ ਰਹੀ ਹੈ ਵੀਰੇ, ਸ਼ਰਾਰੇ ਗਰਾਰੇ, ਇਹ ਚੀਜ਼ ਬਹੁਤ ਸੋਹਣੀ ਹੈ।
ਓਕੇ।
ਜਿਵੇਂ ਇਹ ਸ੍ਰੀ ਕ੍ਰਿਸ਼ਨਾ ਬ੍ਰਾਂਡ ਦਾ ਪੀਸ ਸੀ, ਤਕਰੀਬਨ ਐ ਮੰਨ ਕੇ ਚੱਲੋ ਵੀ 6700 6500 ਦੀ ਖਰੀਦ ਹੈਗੀ।
ਅੱਛਾ,
ਹੁਣ ਇਹ ਵੀ 5 ਦੀ ਰੇਂਜ 'ਚ ਪਊਗਾ।
ਠੀਕ ਹੈ।
ਆਹ ਨਾਲ ਇਹਦੇ ਹੈਮਰ ਪਲਾਜ਼ੋ ਅੱਜ ਕੱਲ੍ਹ ਜੋ ਚੱਲ ਰਿਹਾ ਦੇਖੋ।
ਲਓ ਜੀ, ਅੱਧਾ ਅੱਧਾ ਰੇਟ 'ਤੇ ਤੁਹਾਨੂੰ ਯਾਰ ਇੰਨੇ ਸੋਹਣੇ ਸੋਹਣੇ ਸੂਟ ਹੈ ਨਾ, ਜਿਨ੍ਹਾਂ ਦਾ ਚਾਅ ਵਿੱਚ ਹੀ ਰਹਿ ਜਾਂਦਾ ਭੈਣਾਂ ਮਾਵਾਂ ਦਾ ਵੀ 10,000 ਵਾਲਾ ਸੂਟ ਪਾਉਣਾ ਜਾਂ 5,000 ਵਾਲਾ ਸੂਟ ਪਾਉਣਾ, ਤਾਂ ਪਹੁੰਚ ਜਾਓ ਫਿਰ, ਤੁਹਾਡੀ ਇੱਛਾ ਇੱਥੇ ਪੂਰੀ ਹੋ ਸਕਦੀ ਹੈ। ਤੁਹਾਨੂੰ ਵਾਜਬ ਰੇਟ 'ਤੇ ਉਰੇ ਸੂਟ ਮਿਲ ਜਾਣਗੇ।
ਠੀਕ ਹੈ ਜੀ।
ਇਹ ਕੀ ਹੈ ਹੁਣ ਇਹ ਵਾਲੇ?
ਇਹ ਵੀਰੇ ਸਾੜੀਆਂ ਨੇ।
ਅੱਛਾ, ਇਹ ਸਾੜੀਆਂ ਨੇ, ਜਿਵੇਂ ਰੈਡੀਮੇਡ ਸਾੜੀਆਂ ਜਿਹੀਆਂ ਹੋਣ ਇਹ।
ਹਾਂਜੀ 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 ਹਾਂਜੀ,
ਤੇ ਲਓ ਬਈ ਤੁਹਾਨੂੰ ਅਗਲਾ।
ਇਹ ਸਟਿਚ ਸਾੜੀਆਂ ਨੇ ਵੀਰੇ।
ਅੱਛਾ,
ਹਾਂਜੀ,
ਤਾਂ ਤੁਸੀਂ ਦੇਖ ਸਕਦੇ ਹੋ ਬਈ ਹੈ ਨਾ,
ਇਹ ਦੇਖੋ ਡਰੈਪ ਸਾੜੀ ਹੈ ਜੀ, ਇਹ ਇੱਦਾਂ ਹੀ ਪੱਲੂ ਲੈਤਾ ਜਾਂਦਾ ਜੀ ਇਹਦਾ, ਅਤੇ ਸਟਿਚ ਬਲਾਊਜ਼ ਹੈ। ਮਤਲਬ ਪਹਿਲਾਂ ਹੈਗੀ ਤੀ ਇਹ 4000 ਰੁਪਏ ਦੀ ਰੇਂਜ 'ਚ ਜੀ, ਹੁਣ ਹੈਗੀ ਇਹ 2000 ਰੁਪਏ ਦੀ ਰੇਂਜ 'ਚ।
2000 ਰੁਪਏ 'ਚ ਹੈ।
ਹਾਂਜੀ ਹਾਂਜੀ, ਡਿਜ਼ਾਈਨ ਬਹੁਤ ਨੇ ਵੀਰੇ ਇਹਦੇ ਵਿੱਚ।
ਲਓ ਜੀ,
ਇੱਕ ਇਹ ਡਿਜ਼ਾਈਨ ਹੈ ਦੇਖੋ, ਇਹ ਡਿਜ਼ਾਈਨ ਹੈ।
ਤੁਸੀਂ ਦੇਖ ਸਕਦੇ ਹੋ ਆਪ ਹੀ। ਤੁਹਾਨੂੰ ਇਹ ਵੀ ਦੱਸਣਾ ਜ਼ਰੂਰੀ ਹੁੰਦਾ, ਜਿੰਨੀ ਚੀਜ਼ ਇਹ ਵੀਡੀਓ 'ਚ ਸੋਹਣੀ ਲੱਗ ਰਹੀ ਹੋਣੀ, ਕਈ ਜ਼ਿਆਦਾ ਉਸ ਤੋਂ ਕਈ ਜ਼ਿਆਦਾ ਇਹ ਤੁਸੀਂ ਆ ਕੇ ਦੇਖੋਗੇ ਪੂਰੇ ਤੁਹਾਨੂੰ ਦੇਖਣ ਨੂੰ ਮਿਲੂਗੀ ਹੈ ਨਾ।
ਹਾਂਜੀ,
ਤਾਂ ਤੁਸੀਂ ਦੇਖ ਸਕਦੇ ਹੋ,
ਇੱਕ ਇਹ ਚੀਜ਼ ਆ ਰਹੀ ਹੈ ਜੀ, ਇਹ ਵੀ ਸਾੜੀ ਹੋਆ, ਇਹ ਅਲੱਗ ਚੀਜ਼ ਹੈ ਕਿ ਦੇਖੋ, ਇਹ ਨਾਲ ਬਲਾਊਜ਼ 2 ਪੀਸ ਵੀ ਕੈਰੀ ਹੋਊਗਾ, ਇਹਦੇ ਨਾਲ ਜੈਕਟ ਵੀ ਹੈਗੀ ਇਹਦੇ।
ਬੜੀ ਸੋਹਣੀ ਚੀਜ਼ ਆ ਦੇਖੋ।
ਆਹ ਉੱਪਰ ਦੀ ਜੈਕਟ ਆਊਗੀ ਸਾੜੀ ਦੇ ਉੱਪਰ ਦੀ।
ਹਾਂ,
ਇਹ ਵੀ ਸਿਰਫ 2000 ਰੁਪਏ ਦੀ ਰੇਂਜ 'ਚ ਪੈਣੀ ਹੈ ਸਰ ਆਪਾਂ ਨੂੰ।
ਸਿਰਫ 2000 ਰੁਪਏ 'ਚ।
ਹਾਂਜੀ, ਦੇਖੋ ਵੀਰੇ, ਆਹ ਚੀਜ਼ ਆ ਰਹੀ ਹੈ ਵੀਰੇ, 2 ਪੀਸ ਮੰਗਦੇ ਨੇ ਇਹਨਾਂ ਨੇ, ਤਾਂ ਇਹ ਲਾ ਲਓ ਵੀ ਰੈਂਟ ਹੀ ਲੈ ਲੈਂਦਾ ਅਗਲਾ।
ਹਾਂ ਹਾਂ, ਇੰਨਾ ਸਹੀ ਗੱਲ ਹੈ, ਇੰਨਾ ਰੈਂਟ।
ਠੀਕ ਹੈ, 4000 ਰੁਪਏ ਦੀ ਡਰੈਸ ਹੈਗੀ ਦੇਖੋ, 2000 ਰੁਪਏ ਦੀ ਰੇਂਜ 'ਚ ਪੈਣੀ ਹੈ ਸਾਰੀ।
ਲਓ ਜੀ, ਇੰਨਾ ਤਾਂ ਸਹੀ ਗੱਲ ਹੈ, ਇਹੋ ਜਿਹੀਆਂ ਡਰੈਸਾਂ ਦਾ ਰੈਂਟ ਹੀ ਪੈ ਜਾਂਦਾ, ਜਿਹੜੀਆਂ ਡਰੈਸਾਂ ਬਾਈ ਦਿਖਾ ਰਿਹਾ।
ਇਹ ਦੇਖੋ 2000 ਰੁਪਏ ਦੀ ਰੇਂਜ।
ਦੇਖੋ,
ਠੀਕ ਹੈ ਜੀ।
ਤੇ ਆਹ ਦੇਖੋ, ਨਵੇਂ ਤੋਂ ਨਵਾਂ, ਚੜ੍ਹਦੇ ਤੋਂ ਚੜ੍ਹਦਾ ਲਹਿੰਗਾ, ਚੜ੍ਹਦੇ ਤੋਂ ਚੜ੍ਹਦੀ ਸਾੜੀ, ਤਾਂ ਤੁਸੀਂ ਦੇਖ ਸਕਦੇ ਹੋ ਹਨਾ।
1500 ਰੁਪਏ ਦੀ ਰੇਂਜ 'ਚ ਜੀ।
1500।
ਹਾਂਜੀ, ਕ੍ਰੌਪ ਟੌਪ।
ਮੈਨੂੰ ਨਹੀਂ ਲੱਗਦਾ ਯਾਰ ਇਹ ਵੀਡੀਓ ਤੋਂ ਬਾਅਦ ਤੁਹਾਡੇ ਕੋਲੇ ਸਮਾਨ ਬਚੂਗਾ, ਮੇਰੀ ਇੰਨੀ ਕੁ ਉਮੀਦ ਹੈ ਵੀ ਬਸ ਦੇਖੀ ਜਾਈਓ।
ਆਹ ਦੇਖੋ ਵੀਰੇ, 1400 ਰੁਪਏ ਦੀ ਰੇਂਜ 'ਚ ਜੀ। ਆਹ ਦੇਖੋ,
ਤਾਂ ਤੁਸੀਂ ਦੇਖ ਸਕਦੇ ਹੋ ਨਾ, ਲਓ
ਜਿਵੇਂ ਅੱਜ ਕੱਲ੍ਹ ਹਲਦੀ ਮਹਿੰਦੀ ਵਾਸਤੇ ਮੰਗਦੀਆਂ ਨੇ ਕੁੜੀਆਂ, ਉਹ ਚੀਜ਼ ਆ ਗਈ ਵੀਰੇ ਇਹ।
ਬੜੀ ਸੋਹਣੀ ਹੈ ਹਨਾ, ਹਲਦੀ ਮਹਿੰਦੀ ਲਈ ਡਰੈਸ ਦੇਖੋ ਕਿੰਨੀ ਸੋਹਣੀ।
ਹਾਂਜੀ,
ਇੰਨੇ ਦਾ ਤਾਂ ਉਹੀ ਗੱਲ ਹੈ ਵੀ ਰੈਂਟ ਹੀ ਪੈ ਜਾਂਦਾ ਜਿਹੜੀ ਚੀਜ਼।
ਸਾਰਾ ਵਰਕ ਕੀਤਾ ਹੋਇਆ ਵੀਰੇ ਸਕਲਟ ਤੇ, ਔਰ ਟੌਪ ਤੇ ਵੀ ਸਾਰਾ ਕੁੰਦਨ ਵਰਕ ਹੋਇਆ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਨਾ,
ਇਹ ਵੀ 2000 ਰੁਪਏ ਦੀ ਪੈਣੀ ਹੈ ਵੀਰੇ, ਤਿੰਨ ਕਲਰ ਨੇ ਇਹਦੇ ਵਿੱਚ।
ਲਓ ਤੁਹਾਨੂੰ ਰੈਂਟ ਦੇ ਹਿਸਾਬ ਨਾਲ ਸਾਰੀ ਡਰੈਸਾਂ ਹਨਾ ਪੈ ਰਹੀਆਂ ਨੇ।
ਜਿਵੇਂ ਹੈਵੀ ਗਾਊਨ ਮੰਗਦੇ ਨੇ ਅੱਜ ਕੱਲ੍ਹ ਵੀ ਹੈਵੀ ਚ ਲੈਣੀ ਹੈਗੀ ਡਰੈਸ ਬਰੈਕ, ਆਹ ਦੇਖੋ, ਉਹ ਆਹ ਚੀਜ਼ ਹੈ ਵੀਰੇ।
ਆਹ ਚੱਕੋ ਜੀ, ਹੋਰ ਭੰਡਾਰ ਖੋਲਤਾ ਵੀਰ ਨੇ।
ਇਹ ਦੇਖੋ, ਫੁੱਲ ਫਰੰਟ ਹੈ ਜੀ ਔਰ ਵਿਦ ਬੈਕ ਵਰਕ ਹੈ। ਬਹੁਤ ਸੋਹਣਾ ਪੀਸ ਹੈ ਜਿਮੀ ਚੂ ਦਾ।
ਇਹ ਕਿੰਨੇ ਦਾ?
3000 ਰੁਪਏ ਦੀ ਰੇਂਜ ਵੀਰੇ।
ਬਸ
ਹਾਂਜੀ, ਮਤਲਬ 15-20 ਹਜ਼ਾਰ ਦੀ ਲੁੱਕ ਆਉਣੀ ਹੈ ਵੀਰੇ ਜਦੋਂ ਪਾਉਂਗੇ ਡਰੈਸ।
ਇਹ ਹੈ ਹੀ, ਇਹ ਤਾਂ ਇੰਨੇ ਦਾ ਹੋਊਗਾ ਇਹ ਸਿਸਟਮ ਕਿੰਨਾ ਮਹਿੰਗਾ ਜੀ ਹਨਾ।
ਇਹ ਦੇਖੋ,
ਤਾਂ ਤੁਸੀਂ ਦੇਖ ਸਕਦੇ ਹੋ, ਇਹਨੂੰ ਕੋਈ ਪ੍ਰਮੋਸ਼ਨ ਵੀਡੀਓ ਨਾ ਸਮਝੋ ਦੋਸਤੋ, ਇਹਨਾਂ ਨੇ ਸਟਾਕ ਕਲੀਅਰ ਕਰਨਾ ਹੈ। ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਅਗਰ ਤੁਹਾਡੇ ਰਿਸ਼ਤੇਦਾਰੀ ਜਾਂ ਕਿਤੇ ਵਿਆਹ ਆ ਰਿਹਾ ਤਾਂ ਤੁਸੀਂ ਇੱਥੇ ਆ ਕੇ ਉਹਨੂੰ ਇੱਕ ਲਗਜ਼ਰੀ ਲੁੱਕ 'ਚ ਤੁਸੀਂ ਉੱਥੇ ਪੇਸ਼ ਹੋ ਸਕਦੇ ਹੋ। ਸੂਟ ਘੈਂਟ ਘੈਂਟ ਲੈ ਕੇ ਆ ਦੇਖੋ।
ਇਹ ਦੇਖੋ, ਇਹ ਸਾਰਾ ਲਖਨਵੀ ਵਰਕ ਹੈ, ਕੋਈ ਵਰਕ ਖਰਾਬ ਹੋਣ ਵਾਲਾ ਨਹੀਂ ਵੀਰੇ, ਸਾਰਾ ਮੈਟ ਉਹ ਹੈ, ਸਾਰਾ ਥ੍ਰੈਡ ਵਰਕ ਹੈ।
ਓ ਹੋ ਹੋ, ਕਿਆ ਬਾਤਾਂ ਨੇ। ਮੈਂ ਕਹਿ ਰਿਹਾ ਜੀ, ਸਾਹਮਣੇ ਖੜਾ, ਮੈਨੂੰ ਬਹੁਤ ਘੈਂਟ ਚੀਜ਼ਾਂ ਲੱਗ ਰਹੀਆਂ ਇਹ।
ਇਹ ਦੇਖੋ, ਵਿਦ ਬੈਕ ਵੀ ਪੂਰੀ ਹੈਵੀ ਹੈ ਵੀਰੇ ਇਹਦੀ।
ਤਾਂ ਤੁਹਾਨੂੰ ਓਕੇ ਓਕੇ,
ਇਹ ਵੀ ਸਾਰਾ 4000 ਰੁਪਏ ਦੀ ਰੇਂਜ ਪੈਣਾ।
ਲਓ ਜੀ ਦੋਸਤੋ ਹਨਾ, ਬਾਕੀ ਹੈ ਯਾਰ ਇਹ ਤਾਂ ਰੈਂਟ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਐਵੇਂ।
ਜਿਵੇਂ ਹੁਣ ਆਹ ਚੀਜ਼ ਹੈ ਵੀਰੇ, ਕਿਤੇ ਮਰਜ਼ੀ ਮਾਰਕੀਟ 'ਚ ਪਤਾ ਕਰ ਲਿਓ, 9000 10,000 ਤੋਂ ਘੱਟ ਨਹੀਂ ਮਿਲਣੀ ਹੈਗੀ ਡਰੈਸ ਇਹ ਵਾਲੀ। ਜਿੰਮੀ ਚੂ ਦਾ ਪੀਸ ਹੈ, ਪਿਓਰ ਔਰਗੈਂਜਾ 'ਚ, ਬੈਲਟ ਤੇ ਵੀ ਵਰਕ ਹੈ ਵੀਰੇ ਇਹਦੇ।
ਓਕੇ
ਠੀਕ ਹੈ ਜੀ, ਨਾਲ ਰਫਲ ਦੁਪੱਟਾ ਆਊਗਾ ਤੇ ਇਹਦੇ ਨਾਲ ਹੈਂਡ ਵਰਕ ਬਲਾਊਜ਼। ਇਹ ਵੀ ਐਂ ਲਾ ਲਓ ਵੀ 5 ਦੀ ਰੇਂਜ 'ਚ ਪੈਣੀ ਡਰੈਸ, ਇਹ ਵੀ ਬਹੁਤ ਪਿਆਰੀ ਹੈ।
ਓਕੇ, ਲਓ ਜੀ ਦੋਸਤੋ ਹਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਆ ਵੀ ਟੰਗੇ ਹੋਏ ਨੇ ਜਿਵੇਂ ਆਹ।
ਹਾਂਜੀ, ਉਹ ਵੀ ਦਿਖਾਣਾ ਜੀ। ਇੱਕ ਇਹ ਚੀਜ਼ ਹੈ ਵੀਰੇ, ਜਿਵੇਂ ਗਾਊਨ ਮੰਗਦੇ ਨੇ, 15 15 20 20 ਹਜ਼ਾਰ ਦੀ ਰੇਂਜ 'ਚ ਆਉਂਦੇ ਨੇ।
ਹਾਂ ਯਾਰ,
ਸਪੋਜ਼ ਕਰੋ ਕਿੰਨੀ ਕੁ ਰੇਂਜ ਹੋਊਗੀ ਇਹਦੀ।
ਦਿਮਾਗ ਹਿਲਾ ਰੱਖਿਆ ਯਾਰ ਇਹ ਤੇਰੇ ਕੱਪੜੇ ਨੇ ਮੈਨੂੰ ਮੇਰਾ ਤਾਂ।
ਇਹ ਐਂ ਲਾ ਲਓ ਵੀਰੇ, ਸਾਰੀ ਆਪਾਂ ਨੂੰ 3500 ਰੁਪਏ ਦੀ ਰੇਂਜ 'ਚ ਪਊਗਾ।
ਠੀਕ ਹੈ, 3500 ਰੁਪਏ 'ਚ ਤੁਸੀਂ ਦੇਖੋ ਕਿੰਨੀ ਘੈਂਟ ਚੀਜ਼ ਹੈ।
ਹਾਂਜੀ ਹਾਂਜੀ
ਇਹ ਲੈ ਵੀ ਹੋਊ ਕਿੰਨੇ ਦਾ ਊਂ ਇਹ?
ਵੀਰੇ, 7000 ਰੁਪਏ ਦਾ, 7000 8000 ਐਵੇਂ ਵੇਚੇ ਹੋਏ ਨੇ।
ਠੀਕ ਹੈ, ਓਕੇ ਓਕੇ ਓਕੇ,
ਮਤਲਬ ਹੁਣ ਸਾਰਾ ਸਟਾਕ ਕਲੀਅਰ ਕਰ ਰਹੇ ਹੈਗੇ ਆਪਾਂ, ਉਸ ਕਰਕੇ ਇਹ ਰੇਟ ਲਾ ਰਹੇ ਹਾਂ।
ਠੀਕ ਹੈ ਠੀਕ ਹੈ,
ਹੁਣ ਸਾਰਾ 3500 ਰੁਪਏ ਦੀ ਰੇਂਜ 'ਚ ਪੈਣਾ।
3500 'ਚ।
ਕਲਰ ਇਹਦੇ ਵਿੱਚ ਹੋਰ ਵੀ ਮਿਲ ਜਾਣਗੇ, ਹੋਰ ਡਿਜ਼ਾਈਨ ਵੀ ਬਹੁਤ ਨੇ ਇਹਦੇ ਵਿੱਚ। ਵੀ ਚੱਲ ਪਈ।
ਇਹ ਆ ਵੀ ਪਏ ਨੇ ਹੈਂ।
ਹਾਂਜੀ, ਆ ਦੇਖੋ,
ਆ ਦੇਖੋ ਡਰੈਸਾਂ ਕਿੰਨੀਆਂ ਸੋਹਣੀਆਂ ਸੋਹਣੀਆਂ ਪਈਆਂ ਨੇ ਹਨਾ, ਤੁਸੀਂ ਦੇਖ ਸਕਦੇ ਹੋ। ਆਏ ਹਾਏ ਹਾਏ,
ਦੇਖੋ
ਕਿਆ ਬਾਤਾਂ ਨੇ।
ਬਈ ਗਿਫਟ ਗੁਫਟ ਹਨਾ ਕਿਸੇ ਨੂੰ ਦੇਣਾ ਤਾਂ ਮੈਨੂੰ ਨਹੀਂ ਲੱਗਦਾ ਐਦੂ ਹਨਾ ਜ਼ਿਆਦਾ ਸੋਹਣੀ ਕੋਈ ਚੀਜ਼ ਹੋਊ।
ਅਗਲਾ ਯਾਦ ਕਰੂਗਾ ਵੀਰੇ,
ਕਮਾਲ ਦੀ ਗੱਲ ਹੈ।
ਜਿਹਨੂੰ ਵੀ ਦੇਵੋਗੇ ਅਗਲਾ। ਇਹ ਦੇਖੋ ਵਿਦ ਬੈਕ ਆ ਵੀ ਪੀਸ ਦੇਖੋ ਕਿੰਨਾ ਪਿਆਰਾ, ਸਾਰਾ ਹੈਂਡ ਵਰਕ ਨਾਲ ਹੈਵੀ ਦੁਪੱਟਾ ਹੈਗਾ।
ਆਹ ਦੇਖ ਕਿੰਨਾ ਸੋਹਣਾ ਸੂਟ ਹੈ,
ਇਹ ਵੀ ਡਰੈਸ ਬਹੁਤ ਪਿਆਰੀ।
ਬਹੁਤ ਹੈ। ਓਕੇ ਯਾਰ, ਵਾਕਈ ਤੁਸੀਂ ਯਾਰ ਸੱਚ ਬੋਲ ਰਹੇ ਹੋ ਹੈਂ ਬਈ?
ਆਹ ਦੇਖੋ ਵੀਰੇ, ਸਟਾਕ ਕਿੰਨਾ ਕੁ ਰਹਿ ਗਿਆ ਆਪਣੇ ਲਵੇ। ਇਧਰ ਬੈਕ ਸਾਈਡ ਤੇ ਵੀ ਖੋਲੋ ਜੀ ਅਲਮਾਰੀਆਂ, ਸਾਰਾ ਕਲੀਅਰ ਹੋ ਗਿਆ ਵੀਰੇ।
ਅੱਛਾ ਹਾਂ, ਦਿਖਾਓ। ਆਹ ਦੇਖੋ ਵੀ ਇਹ ਸੱਚੀ ਗੱਲ ਹੈ, ਕਦੇ ਐਵੇਂ ਨਹੀਂ।
ਆਹ ਦੇਖੋ,
ਆਹ ਦੇਖੋ ਸਾਰਾ ਕਲੀਅਰ ਹੋ ਗਿਆ ਸਟਾਕ, ਤੁਹਾਨੂੰ ਤਾਂ ਦਿਖਾ ਰਿਹਾ, ਤੁਹਾਡਾ ਯਕੀਨ ਬਣ ਜੇ ਵੀ ਵਾਕਈ ਹਨਾ ਬਾਈ ਹੋਰੀ ਕੰਮ ਛੱਡ ਰਹੇ ਨੇ ਹਨਾ।
ਆਹ ਦੇਖੋ, ਲਓ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਆਹ ਰੈਕ ਖਾਲੀ ਪਏ ਨੇ ਕਿਉਂਕਿ ਸਮਾਨ ਇਹਨਾਂ ਨੇ ਕੁਛ ਹੱਦ ਤੱਕ ਵੇਚਤਾ ਤੇ ਬਾਕੀ ਜਿਹੜਾ ਰਹਿ ਗਿਆ ਤਾਂ ਜੇ ਤੁਹਾਡੀ ਕਿਸਮਤ 'ਚ ਹੈ ਤਾਂ ਫਿਰ ਆ ਜਾਓ, ਬਣਾਓ ਘੈਂਟ ਗੱਲਬਾਤ, ਆਪਣਾ ਵਿਆਹ ਇੰਜੋਏ ਕਰੋ ਧੀ ਭੈਣ ਦਾ।
ਕੋਈ ਬ੍ਰਾਈਡਲ ਲਹਿੰਗਾ ਲੈਣਾ ਕਿਸੇ ਨੇ ਤਕਰੀਬਨ, ਹਾਂਜੀ, ਇੱਕੋ ਹੀ ਪੀਸ ਰਹਿ ਗਿਆ ਵੀਰੇ, ਬਾਕੀ ਪੀਸ ਸਾਰੇ ਸੇਲ ਹੋ ਗਏ ਇਹਦੇ।
ਅੱਛਾ ਲਹਿੰਗਾ,
ਇਹ ਦੇਖੋ,
ਆਹ ਲਓ ਜੀ, ਕਰੋ ਲਹਿੰਗੇ ਦਾ ਚਾਅ ਪੂਰਾ। ਕਿੰਨੀਆਂ ਘੈਂਟ ਮੋਰਨੀਆਂ ਜਿਹੀਆਂ ਛਪੀਆਂ ਹੋਈਆਂ ਨੇ। ਵਾਕਈ ਯਾਰ ਗੱਲਬਾਤ ਆ ਯਾਰ ਕੱਪੜੇ 'ਚ।
ਔਰ ਇਹ ਨਾਲ ਹੈਵੀ ਦੁਪੱਟਾ ਆਊਗਾ ਵੀਰੇ।
ਇਹ ਕਿੰਨੇ ਦਾ ਵੀਰੇ?
ਇਹ ਪਹਿਲਾਂ ਹੈਗਾ ਤੀ ਵੀਰੇ 30,000 ਰੁਪਏ ਦਾ, ਹੁਣ ਆਪਾਂ ਨੂੰ ਸਾਰਾ 15,000 ਦੀ ਰੇਂਜ 'ਚ ਪੈਣਾ ਹੈਗਾ।
ਠੀਕ ਹੈ, 15,000 ਚ ਪਊਗਾ।
ਹਾਂਜੀ ਹਾਂਜੀ, ਆਹ ਸਾਰਾ ਬਲਾਊਜ਼ ਆ ਗਿਆ ਇਹਦੇ ਨਾਲ ਅਨਸਟਿਚ, ਕੋਈ ਇਹ ਨਹੀਂ ਹੈਗਾ ਵੀ ਕੋਈ ਕਿਸੇ ਦਾ ਪਾਇਆ ਹੈ, ਬਿਲਕੁਲ ਫਰੈਸ਼ ਪੀਸ ਹੈਗਾ, ਅਨਸਟਿਚ।
ਵਾਹ ਜੀ ਵਾਹ। ਇਹ ਤਾਂ ਵੀਰੇ ਜਿਵੇਂ ਕੋਈ ਰੈਂਟਲ ਵਾਲਾ ਵੀ ਲੈ ਜਾਏ ਉਹ ਵੀ ਵਧੀਆ ਕੱਢ ਸਕਦਾ ਹੈ ਨਾ, ਬਹੁਤ ਸੋਹਣੀ ਚੀਜ਼ ਹੈ।
ਹਾਂਜੀ ਹਾਂਜੀ,
ਤੇ ਲਓ ਜੀ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਨੰਬਰ ਬੋਲ ਦਿਓ ਵੀਰੇ ਇੱਕ ਵਾਰ ਆਪਣਾ,
ਮੇਰਾ ਨੰਬਰ ਹੈਗਾ ਜੀ 97796 73303,
ਐਡਰੈਸ ਵੀ ਬੋਲ ਦਿਓ।
ਸਿਟੀ ਰੋਡ, ਏਡਨ ਕ੍ਰੀਏਸ਼ਨ ਸੁਨਾਮ।
ਲਓ ਜੀ, ਪਹੁੰਚੋ ਜ਼ਰੂਰ ਹੈ ਨਾ, ਲਓ ਫਿਰ ਫਾਇਦਾ। ਘੈਂਟ ਗੱਲਬਾਤ ਹੈ ਬਾਈ, ਸਾਰਾ ਬਾਈ ਨੇ ਸਟਾਕ ਕੱਢਣਾ, ਤਾਂ ਲੇਟ ਨਾ ਹੋ ਜਾਈਓ ਕਦੇ ਤੁਸੀਂ ਕਹੋ ਜਿਹੜਾ ਵੀਡੀਓ 'ਚ ਦਿਖਾਇਆ ਸੀ ਉਹ ਹੈ ਨਹੀਂ। ਇਸ ਕਰਕੇ ਪਹਿਲਾਂ ਹੀ ਪਹਿਲਾਂ ਮੋਰਚੇ ਮਾਰ ਲਓ।
ਜਿਵੇਂ ਕਿਸੇ ਲਈ ਆਪਾਂ ਕਹਿ ਦਈਏ ਵੀ ਸਿਆਣੇ ਵਾਸਤੇ ਲੈਣਾ ਹੈਗਾ, 1000 1200-1200 ਦੇ ਸੂਟ ਨੇ, ਹੁਣ 500-500 ਰੁਪਏ ਦੀ ਰੇਂਜ 'ਚ ਨੇ ਵੀਰੇ ਇਹ।
ਠੀਕ ਹੈ, 500-500 ਦੇ ਸੂਟ ਹੈ।
ਹਾਂਜੀ, ਥੋੜ੍ਹਾ ਨਿਗਾਹ ਮਰਵਾ ਦਿਓ ਵੀਰੇ ਡਿਜ਼ਾਈਨ।
ਹਾਂ ਤੇ ਲਓ ਜੀ ਫਿਰ ਹੁਣ
ਇਹ ਦੇਖੋ, ਕਿਸੇ ਸਿਆਣੇ ਬੰਦੇ ਲਈ ਲੈਣੇ ਹੋਣ ਜਾਂ ਕਿਸੇ ਮਾਮੀ ਲਈ, ਮਾਸੀ ਲਈ, ਵਧੀਆ ਪੀਸ ਨੇ ਇਹ ਵੀ 500-500 ਰੁਪਏ ਦੀ ਰੇਂਜ 'ਚ।
ਆ ਤੁਸੀਂ ਦੇਖ ਠੀਕ ਹੈ। ਤੇ ਲਓ ਜੀ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਹਨਾ, ਤਾਂ ਘੈਂਟ ਗੱਲਬਾਤ ਹੈ। ਤਾਂ thank you, ਧੰਨਵਾਦ ਤੁਹਾਡਾ ਆਪਣਾ mika sunam aala।
ਠੀਕ ਹੈ।